ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ ਮਤਲਬ ਪਿਆਰਾ ਸੀ ਮੈਨੂੰ ਮੈਂ ਉਹ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਈ ਤੇ ਡੌਗਸ ਮੇਰੇ ਘਰੇ ਆ ਕੇ ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਕਰੇ ਤੇ ਘਰ ਦੇ ਕਹਿੰਦੇ ਲੈ ਆ ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ ਏ ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈਆਂ ਕਈ ਡੌਗਸ ਨੂੰ ਮਾਰਨਦੇ ਆ ਕਈ ਵੱਟੇ ਮਾਰਨਦੇ ਆ ਕਈ ਦਾਤਰ ਮਾਰ ਦਿੰਦੇ ਕਈ ਲੱਤ ਤੋੜ ਦਿੰਦੇ ਕੋਈ ਤਜਾ ਪਾ ਦਿੰਦੇ ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਹੈ ਤੇ ਮੈਂ ਜਿਹੜਾ ਡੌਗਸ ਨੂੰ ਪਿਆਰ ਕਰਦੀ ਹਾਂ ਤੇ ਕਿੰਨੇ ਕ ਮਨੇ ਕਿ ਕੁੱਤੇ ਨੇ ਤੁਹਾਡੇ ਕੋ ਕਿੰਨੇ ਕ ਡੌਗਸ ਨੇ ਤੁਹਾਡੇ ਕੋ ਇਸ ਟਾਈਮ ਜੀ ਇਹ ਗੱਲ ਕੀਤੀ ਹੈ ਇਹ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ ਕਿ ਉਹ ਬੱਚੇ ਹੀ ਤੇ ਥੋੜੇ ਵੱਜ ਜਾਂਦੇ ਤੁਹਾਨੂੰ ਪਤਾ ਰੈਸਕਿਊ ਕਰੀਦੇ ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ ਜਿਹੜੇ ਮੇਰੇ ਡੌਗਸ ਹਨ ਇਹਨਾਂ ਦੀ ਆਪਣੀ ਆਪਣੀ ਡਾਈਟ ਹੈਗੀ ਹੈ ਕਈਆਂ ਨੇ ਕੱਚੀ ਲੱਸੀ ਪੀਣੀ ਗਈਆਂ ਨੇ ਦਹੀਂ ਖਾਣਾ ਕਈਆਂ ਨੇ ਐਗ ਖਾਣਾ ਕਈਆਂ ਨੇ ਬ੍ਰੈਡ ਖਾਣੀ ਮਤਲਬ ਸਾਰਿਆਂ ਦੀ ਵੱਖਰੀ ਵੱਖਰੀ ਡਾਈਟ ਕਈ ਚਪਾਤੀ ਖਾਂਦੇ ਕਈ ਰਸ ਰਸ ਖਾਂਦੇ ਕੋਈ ਚਿਕਨ ਰਾਈਸ ਮਤਲਬ ਸਾਰੀ ਆਪਣੀ ਆਪਣੀ ਇਹਨਾਂ ਦੀ ਡਾਈਟ ਹੈਗੀ ਜਿਹੜਾ ਸਟਰੀਟ ਡੌਗ ਆ ਇਹਨਾਂ ਨੂੰ ਕੋਈ ਪਿਆਰ ਨਹੀਂ ਕਰਦਾ ਜੇ ਇੰਨੇ ਬਾਅਦ ਸਟਰੀਟ ਡੌਗ ਇਕ ਘਰ ਦਾ ਬੰਦਾ ਇੱਕ ਇੱਕ ਵੀ ਸਟਰੀਟ ਡੌਗ ਰੱਖੇ ਇੰਨੇ ਮਹਿੰਗੇ ਟੂਈ ਡੌਗਸ ਲੈਂਦੇ ਉਹਨਾਂ ਦੀ ਕੇਅਰ ਵੀ ਨਹੀਂ ਕਰਦੇ ਹਰ ਪਰਸਨ ਇੱਕ ਇੱਕ ਸਟਰੀਟ ਡੌਗ ਆਪਣੇ ਘਰੇ ਰੱਖੇ ਤੇ ਮਤਲਬ ਕਈ ਸੰਖਿਆ ਘਟ ਜੇ ਕਿ ਕੁੱਤੇ ਵੱਡਣ ਦੀ ਸਮੱਸਿਆ ਘਟ ਜੂਗੀ ਜਿਹੜੇ ਸਰਕਾਰਾਂ ਦੇ ਕੰਮ ਆ ਉਹ ਆਪਾਂ ਕਰ ਰਹੇ ਆ ਸਰ ਇਹ ਸਾਡੇ ਜੀ ਹੈ ਸਾਡੇ ਸਾਡੇ ਬੱਚੇ ਆ ਸਰ ਇਹ ਡੌਗ ਨਹੀਂ ਇਹ ਬੱਚੇ ਆ ਸਰ ਹਾਂ ਜੀ ਇਨਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ ਜਿਹੜੇ ਕੰਮ ਸਰਕਾਰਾਂ ਦੇ ਸਰਕਾਰਾਂ ਨਹੀਂ ਕਰਦੀ ਸਰ ਸਰ ਕੁੱਤੇ ਸਾਡੇ ਨਾਲ ਹੀ ਸੌਂਦੇ ਸਾਡੇ ਫੈਮਿਲੀ ਮੈਂਬਰ ਸਰ ਇਸ ਟੀ ਦੇ ਨਾਲ ਹੀ ਕੁੱਤੇ ਸੌਂਦੇ ਸਾਡੇ ਕੋਲ AC ਲੱਗੇ ਹੋਏ ਆ AC ਹਰ ਥਲੇ ਲੱਗੇ ਹੋਏ ਆ ਪੱਖੇ ਕੁਲਾ ਲੱਗੇ ਹੋਏ ਆ ਸਿੱਕਾ ਜੀ ਸਾਰੇ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਸਿੱਕਾ ਵਾਲੀ ਇਸ ਵਕਤ ਅਸੀਂ ਮੌਜੂਦਾਂ ਅੰਮ੍ਰਿਤਸਰ ਦੇ ਕੈਂਟ ਏਰੀਆ ਦੇ ਵਿੱਚ ਜਿੱਥੇ ਕਿ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਭੈਣ ਭਰਾਵਾਂ ਨਾਲ ਮਿਲਾਵਾਂਗੇ ਜਿਹੜੇ ਕਿ ਭੈਣ ਭਰਾ ਨੇ ਕਿ ਆਵਾਰਾ ਜਿਹੜੇ ਕੁੱਤੇ ਨੇ ਉਹਨਾਂ ਦੀ ਸੇਵਾ ਕਰਦੇ ਨੇ ਦੇਖਿਆ ਜਾਵੇ ਤਾਂ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ ਤਾਂ ਜਿੱਥੇ ਵੀ ਸਾਨੂੰ ਕੁੱਤਾ ਵਿਖ ਜਾਂਦਾ ਅਸੀਂ ਇਹਨੂੰ ਵੱਟੇ ਮਾਰ ਕੇ ਭਜਾ ਦਿੰਨੇ ਆ ਜਾਂ ਡੰਡੇ ਮਾਰ ਕੇ ਭਜਾ ਦਿੰਨੇ ਆ ਜਾਂ ਉਹਨੂੰ ਕੁਝ ਖਾਣ ਨੂੰ ਵੀ ਨਹੀਂ ਪਾਉਂਦੇ ਤੇ ਇੱਕ ਤਰਫ ਨੇ ਇਹੋ ਜਿਹੇ ਭੈਣ ਭਰਾ ਨੇ ਕਿ ਜਿਹੜੇ ਕਿ ਉਹੀ ਜਿਹੜੇ ਕੁੱਤਿਆਂ ਦੀ ਸੇਵਾ ਕਰਦੇ ਨੇ ਦੇਖਿਆ ਦਾ ਕੰਮ ਐਸੋਰ ਤੁਹਾਨੂੰ ਮੈਂ ਤਸਵੀਰ ਦਿਖਾਉਣਾ ਚਾਹਾਂਗਾ ਉਸ ਘਰ ਦੀ ਇੱਥੇ ਬਾਹਰ ਤੁਹਾਨੂੰ ਦਿਖਾਉਣਾ ਚਾਹਾਂਗਾ ਇਹ ਜਿਹੜਾ ਏਰੀਆ ਇੱਥੇ ਕੋਹ ਕੁੱਤਾ ਬੈਠੇ ਨੇ ਅੰਦਰ ਹੋਰ ਕੁੱਤੇ ਬੈਠੇ ਨੇ ਤੇ ਅੰਦਰ ਹੋਰ ਜ਼ਿਆਦਾ ਹੀ ਜਿਹੜੇ ਨੇ ਡੌਗ ਜਿਹੜੇ ਨੇ ਇੱਥੇ ਅੰਦਰ ਹੈਗੇ ਨੇ ਤੇ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿ ਕਦੀ ਵੀ ਕੁੱਤਿਆਂ ਨੂੰ ਆਪਣੇ ਕਮਰਿਆਂ ਦੇ ਵਿੱਚ ਵੀ ਨਹੀਂ ਬਿਠਾਉਂਦੇ ਤੇ ਇਹਨਾਂ ਵੱਲੋਂ ਜਿਹੜੇ ਹੈ ਕਿ ਕੁੱਤਿਆਂ ਨੂੰ ਜੋ ਹੈ ਕਿ ਅੰਦਰ ਬਿਠਾਇਆ ਜਾਂਦਾ ਤੇ ਉਹੀ ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਹਨਾ ਕਿ ਅਕਸਰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵਾ ਇਹ ਸੇਵਾ ਭਾਵਨਾ ਕਰਨ ਦਾ ਕੰਮ ਤੇ ਸਾਨੂੰ ਮੁਝਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਰੇਖਾ ਜੀ ਤੇ ਕਿਸ ਤਰ੍ਹਾਂ ਮੈਂ ਪਹਿਲਾਂ ਪੁੱਛਣਾ ਤੁਹਾਡੇ ਮਨ 'ਚ ਆਇਆ ਸੇਵਾ ਭਾਵਨਾ ਕਰਨ ਦਾ ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ ਇਸ ਕਰਕੇ ਤੇ ਡੌਗਸ ਨੂੰ ਆਪਾਂ ਨਾਮ ਨਹੀਂ ਆਉਂਦਾ ਬਹੁਤ ਮਤਲਬ ਪਿਆਰਾ ਸੀ ਮੈਨੂੰ ਮੈਂ ਉਹ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਈ ਤੇ ਡੌਗਸ ਮੇਰੇ ਘਰੇ ਆ ਕੇ ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਘਰੇ ਤੇ ਘਰ ਦੇ ਕਹਿੰਦੇ ਲੈ ਆ ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ ਹਾਂਜੀ ਨਹੀਂ ਵੈਸੇ ਦੇਖਿਆ ਜਾਵੇ ਤੇ ਜਿਸ ਤਰ੍ਹਾਂ ਕਿ ਲੋਕੀ ਜਿਹੜੇ ਇਗਨੋਰ ਮਾਰ ਦਿੰਦੇ ਹੁੰਦੇ ਨੇ ਐਸਾਰੇ ਕੁੱਤਿਆਂ ਨੂੰ ਤੇ ਅਸੀਂ ਕਿਉਂ ਨਹੀਂ ਇਗਨੋਰ ਮਾਰਦੇ ਸਾਡੇ ਮਨ 'ਚ ਕੀ ਆਉਂਦਾ ਇਹ ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈਆਂ ਕਈ ਡੌਗਸ ਨੂੰ ਮਾਰਨਦੇ ਆ ਕਈ ਵੱਟੇ ਮਾਰਨਦੇ ਆ ਕਈ ਦਾਤਰ ਮਾਰ ਦਿੰਦੇ ਕਈ ਲੱਤ ਤੋੜ ਦਿੰਦੇ ਕੋਈ ਤੇ ਜਾ ਪਾ ਦਿੰਦੇ ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਆ ਤੇ ਮੈਂ ਜਿਹੜਾ ਡੌਗਸ ਨਾਲ ਪਿਆਰ ਕਰਦੀ ਆ ਤੇ ਕਿੰਨੇ ਕ ਮਨਨ ਕਿ ਕੁੱਤੇ ਨੇ ਤੁਹਾਡੇ ਕੋ ਕਿੰਨੇ ਕ ਡੌਗਸ ਨੇ ਤੁਹਾਡੇ ਕੋ ਇਸ ਟਾਈਮ ਜੀ ਇਹ ਗੱਲ ਕੀਤੀ ਜਾਉਂਦੀ ਆ ਏ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ ਕਿਉਂ ਬੱਚੇ ਹੀ ਤੇ ਥੋੜੇ ਵੱਜ ਜਾਂਦੇ ਤੁਹਾਨੂੰ ਪਤਾ ਰੈਸਕਿਊ ਕਰੀਦੇ ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ ਅੱਛਾ ਉਹਨਾਂ ਕੁੱਤਿਆਂ ਨੂੰ ਰਾਹ ਪਤਾ ਲੱਗ ਗਿਆ ਘਰ ਦਾ ਹਾਂਜੀ ਉਹ ਸਮੈਲ ਸੁਣਦੇ ਰਹਿੰਦੇ ਆ ਤੇ ਇਹਨਾਂ ਦੀ ਬੜੀ ਵਾਈਪਸ ਤੇਜ਼ ਹੁੰਦੀ ਆ ਤੇ ਘਰੇ ਆ ਜਾਂਦੇ ਨੇ ਤੇ ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਤੁਸੀਂ ਬਾਹਰ ਵੀ ਰੈਸਕਿਊ ਕਰਦੇ ਹੋ ਜਾਂ ਬਾਹਰ ਜਿਹੜੇ ਕੁੱਤੇ ਡੌਗਸ ਨੇ ਜਿਹੜੇ ਹੁੰਦੇ ਨੇ ਹਾਂਜੀ ਸਾਰੇ ਬਾਰ ਉਹ ਰੈਸਕਿਊ ਕਰੀਦੇ ਆ ਜੇ ਤਰ੍ਹਾਂ ਆਰਟ ਦੀ ਪ੍ਰੋਬਲਮ ਹੋ ਗਈ ਪਹਿਲਾਂ ਡਾਕਟਰ ਕੋ ਚੈੱਕ ਅਪ ਕਰਾਈਦਾ ਵਾ ਜੇ ਕੋਈ ਪ੍ਰੋਬਲਮ ਨਿਕਲੇ ਫਿਰ ਇੰਜਰੀ ਨਿਕਲੇ ਤੇ ਉਹ ਡੌਗਸ ਆਪ ਆਪਣੇ ਘਰੇ ਲੈ ਜਾਂਦੇ ਵੈਸੇ ਦੇਖਿਆ ਜਾਵੇ ਤਾਂ ਅਕਸਰ ਰੋਕ ਕੇ ਖਾਣ ਪੀਣ ਨੂੰ ਵੀ ਨਹੀਂ ਡੌਗਸ ਨੂੰ ਪਾਉਂਦੇ ਹੁੰਦੇ ਹਨਾ ਤੇ ਤੁਸੀਂ ਕਿਸ ਤਰ੍ਹਾਂ ਉਹਦੇ ਖਾਣ ਪੀਣ ਦਾ ਨਰਾਂ ਕਰਦੇ ਹੋ ਕੀ ਕੀ ਪਾਉਂਦੇ ਕਿੱਦਾਂ ਖਾਂਦੇ ਕੀ ਸਿਸਟਮ ਆ ਰੋਜ਼ ਦਾ ਕਿਸ ਤਰ੍ਹਾਂ ਉਹਦੇ ਕੁਆਂਟੀਟੀ ਦੇ ਵਿੱਚ ਰੀ ਬਣਾਉਂਦੇ ਜਿਹੜੇ ਮੇਰੇ ਡੌਗਸ ਹਨ ਇਹਨਾਂ ਦੀ ਆਪਣੀ ਆਪਣੀ ਡਾਈਟ ਹੈਗੀ ਹੈ ਕਈਆਂ ਨੇ ਕੱਚੀ ਲੱਸੀ ਪੀਣੀ ਗਈਆਂ ਨੇ ਦਹੀਂ ਖਾਣਾ ਕਈਆਂ ਨੇ ਐਗ ਖਾਣਾ ਕਈਆਂ ਨੇ ਬ੍ਰੈਡ ਖਾਣੀ ਮਤਲਬ ਸਾਰਿਆਂ ਦੀ ਵੱਖਰੀ ਵੱਖਰੀ ਡਾਈਟ ਕਈ ਚਪਾਤੀ ਖਾਂਦੇ ਕਈ ਰਾਸ ਰਾਸ ਖਾਂਦੇ ਕੋਈ ਚਿਕਨ ਰਾਈਸ ਚੋਲ ਖਾਂਦੇ ਮਤਲਬ ਸਾਰੀ ਆਪਣੀ ਆਪਣੀ ਇੰਨਾ ਦੀ ਡਾਈਟ ਹੈਗੀ ਜਦੋਂ ਇਸੇ ਦੇਖਿਆ ਜਾਵੇ ਤਾਂ ਜਿਹੜੇ ਡੌਲਸ ਨੇ ਇਹ ਅਖਰ ਆਪਾਂ ਕਿਸ ਤਰ੍ਹਾਂ ਜਿਹੜੇ ਨੇ ਇਹਨਾਂ ਤੋਂ ਇਹਨਾਂ ਨੂੰ ਰੱਖ ਸਕਦੇ ਆ ਆਪਣੇ ਨਾਲ ਸੰਭਾਲ ਕੇ ਰੱਖ ਸਕਦੇ ਆ ਅਗਰ ਕਿਸੇ ਨੂੰ ਜ਼ਰੂਰਤ ਪਵੇ ਕਰਨ ਦੀ ਸੇਵਾ ਭਾਵਨਾ ਕਰਨ ਦੀ ਇਹ ਕਿਸ ਤਰ੍ਹਾਂ ਮਨ ਦੇ ਵਿੱਚ ਜਾਗਣਾ ਚਾਹੀਦਾ ਹੈ ਕਿ ਇਨਸਾਨ ਦੇ ਅੰਦਰ ਜਿਹੜਾ ਸਟਰੀਟ ਡੌਗ ਆ ਇਹਨਾਂ ਨੂੰ ਕੋਈ ਪਿਆਰ ਨਹੀਂ ਕਰਦਾ ਜੇ ਇੰਨੇ ਬਾਅਦ ਸਟਰੀਟ ਡੌਗ ਇਕ ਘਰ ਦਾ ਬੰਦਾ ਇੱਕ ਇੱਕ ਵੀ ਸਟਰੀਟ ਡੌਗ ਰੱਖੇ ਇੰਨੇ ਮਹਿੰਗੇ ਟੂਈ ਡੌਗਸ ਲੈਂਦੇ ਉਹਨਾਂ ਦੀ ਕੇਅਰ ਵੀ ਨਹੀਂ ਕਰਦੇ ਹਰ ਪਰਸਨ ਇੱਕ ਇੱਕ ਸਟਰੀਟ ਡੌਗ ਆਪਣੇ ਘਰੇ ਰੱਖੇ ਤੇ ਮਤਲਬ ਕਈ ਸੰਖਿਆ ਘਟ ਜੇ ਕਿ ਕੁੱਤੇ ਵੱਡਣ ਦੀ ਸਮੱਸਿਆ ਘਟ ਜੂਗੀ ਜਿਹੜੇ ਸਰਕਾਰਾਂ ਦੇ ਕੰਮ ਆ ਉਹ ਆਪਾਂ ਕਰ ਰਹੇ ਆਂ ਸਰਕਾਰਾਂ ਨੇ ਸਟਾਈਲ ਲਾਈਜੇਸ਼ਨ ਵੀ ਨਹੀਂ ਕਰਾਂਦੇ ਮੈਂ ਹੀ ਕਰਾਨੀ ਖੁਦ ਆਪਣੀ ਪਾਕਟ ਮਨੀ ਤੋਂ ਹਾਂਜੀ ਜਿੰਨੀ ਹੈਲਪ ਸਾਰੇ ਡਾਕਟਰ ਗਾਂਧੀ ਮੇਰੀ ਕਰਦੇ ਆ ਜਿੰਨਾ ਆਪਾਂ ਖਰਚਾ ਜੋ ਲੱਗਦਾ ਸਾਡਾ ਕਿ ਚਲੋ ਜਿੰਨਾ ਉਹ ਵੀ ਕਰ ਸਕਦੇ ਕਰ ਸਕਦੇ ਫੋਡ ਬਾਕੀ ਸਾਡਾ ਆਪੀ ਐਵੇਂ ਸੇ ਦੇਖਿਆ ਜਾਵੇ ਉਹ ਹੀ ਮੈਂ ਗੱਲ ਕਹਿਣ ਲੱਗੇ ਸੀ ਕੁੱਤੇ ਕਿਤੇ ਵੇਖਦੇ ਕਿ ਜੀ ਲੱਖਾਂ ਲੱਖਾਂ ਦੇ ਕੁੱਤੇ ਜੀ 35 35 40 40 ਹਜ਼ਾਰ ਦੇ ਕੁੱਤੇ ਨੇ ਤੇ ਸੰਖਿਆ ਜਿਹੜੇ ਵਾਰਾ ਕੁੱਤਿਆਂ ਦੀ ਉਹ ਵਧੀ ਜਾਂਦੀ ਆ ਆਪਾਂ ਬਾਹਰੋਂ ਖਰੀਦ-ਖਰੀਦ ਕੇ ਕੁੱਤੇ ਲੈ ਕੇ ਆਈ ਜਾਂਦੇ ਆ ਭਾਜੀ ਹਰ ਇੱਕ ਬੰਦੇ ਨੂੰ ਚਾਹੀਦਾ ਮੈਂ ਔਰਤੋਂ ਉੱਪਰ ਬਰੀਡ ਲਿਆਵਾ ਕਿ ਨੇ ਪਿਟ ਬੁੱਲ ਲੈਣਾ ਅਮਰੀਕਨ ਬੁੱਲੀ ਲੈਣੀ ਕਈ ਰੋਡਵਿਲਰ ਲੈਣੇ ਕੋਈ ਪੱਗ ਲੈਣੀ ਮਤਲਬ ਹਰ ਖਸਕੀ ਲੈਣੀ ਇਸ ਤਰ੍ਹਾਂ ਦੀਆਂ ਬਰੀਡਾਂ ਚੱਲ ਪਈਆਂ ਲੋਕੀ ਹਰ ਬੰਦਾ ਕਹਿੰਦਾ ਆ ਆਪਾਂ ਵਧੀਆ ਬਰੀਡ ਲੈ ਆਈਏ ਆਪਣੇ ਘਰੇ ਕਿ ਉਹਨੂੰ ਸੜਾਉਣ ਵਾਸਤੇ ਪਰ ਇਹ ਕਿ ਤੂੰ ਸਟਰੀ ਡੌਗ ਨਾਲ ਪਿਆਰ ਕਰੋ ਇਹ ਜਾਨਵਰ ਤਾਂ ਕੁਦਰਤ ਦੇ ਹੀ ਆ ਨਾ ਜੇ ਤੂੰ ਇਹਨੂੰ ਪਿਆਰ ਕਰੋਗੇ ਤੇ ਸਟਰੀ ਡੌਗ ਨੂੰ ਇੱਕ ਘਰੇ ਲੈ ਆਉਗਾ ਕੀ ਹੋ ਜੂਗਾ ਦੋ ਰੋਟੀਆਂ ਹੀ ਆ ਨਾ ਉਹਨਾਂ ਨੂੰ ਤੂੰ ਇੰਨੀ ਮਹਿੰਗੀ ਗਰੇਵੀ ਪਾਉਂਦੇ ਫੀਡ ਪਾਉਂਦੇ ਕਿੰਨਾ ਇਹਨਾਂ ਦਾ ਡਾਈਟ ਚਾਰਟ ਤੇ ਕਦੇ ਦੇਖਿਓ ਕਿੰਨਾ ਵੱਡਾ ਡਾਈਟ ਚਾਰਟ ਕਿੰਨੀ ਕਿੰਨੀ ਮਹਿੰਗੀ ਫੀਡ ਆ 12 15 15 2 2000 ਦੀ ਫੀਡ ਕਿਲੋ ਕਿਲੋ ਦਾ ਪੈਕਟ ਇਹਨਾਂ ਨੂੰ ਇੰਨੀ ਪਾਈ ਜਾਂਦੇ ਸਰਕਾਰ ਤੇ ਰੱਖਣ ਇੱਕ ਨਾਮ ਨਹੀਂ ਆਂਦਾ ਇੱਕ ਰੂਲ ਇਹੋ ਜਿਹਾ ਨਾ ਕਾਨੂੰਨ ਸਖਤ ਹੋਣਾ ਚਾਹੀਦਾ ਵਾ ਤੇ ਜਿਹੜੇ ਡੌਗਸ ਨੂੰ ਮਾਰਦੇ ਆ ਤੇ ਇੱਕ ਦਿਨਾਂ ਨੂੰ ਇਹ ਕਿ ਸਰਕਾਰਾਂ ਨੂੰ ਬਰੋਜਗਾਰ ਦੇਣ ਤਾਂ ਕਿ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀ ਤੇ ਵੈਸੇ ਦੇਖਿਆ ਜਾਵੇ ਤੇ ਕੁੱਤਿਆਂ ਨੂੰ ਉਹੀ ਗੱਲ ਮੈਂ ਫੇਰ ਆ ਜਾਂਦੀ ਆ ਕਿ ਜਿਹੜੇ ਆਮ ਲੋਕੀ ਨੇ ਉਦਾਂ ਜੀ ਇਸ ਘਰ ਦੇ ਕੁੱਤੇ ਨੇ ਕਈਆਂ ਨੂੰ ਚਲੋ ਨਹੀਂ ਬਿਠਾਉਂਦੇ ਪਰ ਕਈਆਂ ਨੇ ਉਹਨਾਂ ਨੂੰ ਬੈਡਾਂ ਜਿਹਦੇ ਨਾਲ ਆਪਣੇ ਸਵਾਲ ਲੈਂਦੇ ਨੇ ਇੱਧਰ ਤੇ ਬਾਹਰ ਦੇ ਕੁੱਤਿਆਂ ਨੂੰ ਡੰਡੇ ਮਾਰ ਕੇ ਭਜਾਉਂਦੇ ਉਹ ਫੇਰ ਡੌਗ ਲਵਰ ਨਹੀਂ ਨਾ ਹੈਗੇ ਉਹਨਾਂ ਨੂੰ ਆਪਣੇ ਪੈਸਾ ਨਾਲ ਪਿਆਰਿਆ ਜਿਨੇ ਪੈਸਾਂ ਦੀ ਚੀਜ਼ ਲਈਤੀ ਉਹਨੇ ਕਹਣਾ ਨਹੀਂ ਯਾਰ ਮੇਰੇ ਪੈਸੇ ਲੱਗੇ ਆ ਇਹਨੂੰ ਮੈਂ ਮਾਰਨਾ ਨਹੀਂ ਆ ਤੇ ਜਿਹੜੇ ਸਟਰੀਟ ਹੋਗਣ ਨੇ ਕਹਣਾ ਵਾਰਾ ਆ ਗਿਆ ਮਾਰ ਇਹਦੇ ਸੋਟੀ ਮਾਰ ਪਾਜ ਦੇ ਪਾਣੀ ਬਹਿਨ ਨਹੀਂ ਦਿੰਦੇ ਭਾਈ ਮਾਰਦੇ ਬੜਾ ਜਦੋਂ ਕਿਤੇ ਵੇਖ ਲੋ ਮਾਰੀ ਜਾਣਗੇ ਕਹਿਣਗੇ ਪੋਟੀ ਕਰ ਗਿਆ ਫਲਾਨਾ ਗੱਲ ਮੰਨ ਲੋ ਟਾ ਡੇ ਲਈ ਫਲਸ਼ ਬਣੀ ਹੈ ਇਹਨਾਂ ਲਈ ਥੋੜੀ ਬਣੀ ਹੈ ਤੇ ਉਹਨੇ ਮੇਰੇ ਬੇਜਵਾਨੇ ਤਾਂ ਬਾਹਰ ਹੀ ਕਰਨੀ ਹੈ ਤੁਸੀਂ ਐਸੇ ਦੇਖਿਆ ਜਮ ਮਹੀ ਗੱਲ ਆ ਗਈ ਕਿ ਲੋਕੀ ਜਿਹੜੇ ਨੇ ਅਕਸਰ ਪਾਜਦੇ ਨੇ ਕੁੱਤਿਆਂ ਤੋਂ ਮਹਿੰਗੇ ਮਹਿੰਗੇ ਕੁੱਤੇ ਖਰੀਦ ਲੈਂਦੇ ਨੇ ਹਨਾ ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਸਰਕਾਰ ਵੀ ਅਕਸਰ ਖਬਰ ਆਉਂਦੀ ਇਹ ਵਾਰਾ ਕੁੱਤਿਆਂ ਦੇ ਬਕੇ ਬੱਚੇ ਨੂੰ ਵੜ ਲੈ ਕੇ ਨੂੰ ਬਚ ਲਿਆ ਤੇ ਤੁਸੀਂ ਜਿਹੜੇ ਦਿੱਤੀ ਆ ਜਿਹੜਾ ਇੱਕ ਆਈਡੀਆ ਦਿੱਤਾ ਕਿ ਹਾਈ ਪਾਲਦੇ ਆ ਇਹ ਸਰਕਾਰ ਨੂੰ ਸੁਣਨਾ ਚਾਹੀਦਾ ਸਰਕਾਰ ਮਤਲਬ ਸੁੱਤੀ ਪਈ ਭਾਜੀ ਸਰਕਾਰ ਤੇ ਸੁਣਦੀ ਨਹੀਂ ਨਾ ਗੱਦੀ ਵੀ ਗੱਲ ਸਰਕਾਰ ਨੂੰ 20 ਸਾਲ ਹੋ ਗਏ ਹਨ ਉਹ ਕੰਮ ਕਰਦੇ ਹਨ ਨੂੰ ਐਪਰੀਸ਼ੀਏਟ ਨਹੀਂ ਕੀਤਾ ਸਰਕਾਰ ਨੇ ਕੀ ਕਰਨਾ ਇਨੇ ਸਾਲ ਹੋ ਗਏ ਸਰਕਾਰ ਸੁੱਤੀ ਆਵੇ ਚਲੋ ਬੱਚੇ ਨੂੰ ਸਮਾਨ ਕਰੇ ਗਲਤ ਵੀਡੀਓਜ਼ ਨੂੰ ਅਪਲੋਡ ਕਰਦੇ ਲੋਕੀ ਉਹਨੂੰ ਭੱਜ ਕੇ ਚੱਲ ਜਾਂਦੇ ਕਿ ਵਧੀਆ ਕੰਮ ਕਰ ਰਹੇ ਜੀ ਗਲਤ ਚੀਜ਼ਾਂ ਜਿਹੜੇ ਪ੍ਰਮੋਟ ਕਰਦੇ ਉਹਨਾਂ ਵੱਲ ਜਾਂਦੀ ਸਰਕਾਰ ਤੇ ਬਾਅਦ ਚ ਪਤਾ ਲੱਗ ਜਾਂਦਾ ਆਸਲੀਅਤ ਨਿਕਲੀ ਬਾਚੋ ਆਪ ਹੀ ਠੰਡੇ ਪੈ ਜਾਂਦੇ ਤੇ ਇਹ ਉੱਥੇ ਡਾਈਟ ਵਗੈਰਾ ਕੀ ਰੱਖਦੇ ਤੇ ਹੀ ਰੋਜ਼ ਕੀ ਕੀ ਬਣਾਉਂਦੇ ਡਾਈਟ ਇਹਨਾਂ ਦੀ ਸਵੇਰੇ ਤੁਹਾਨੂੰ ਪਤਾ ਕੱਚੀ ਲੱਸੀ ਦਹੀਂ ਦੀ ਗਰਮੀ ਬਹੁਤ ਜ਼ਿਆਦਾ ਵਾ ਟੈਂਪਰੇਚਰ ਅੰਮ੍ਰਿਤਸਰ ਚ ਬਹੁਤ ਤੇ ਰਾਤ ਨੂੰ ਇਹਨਾਂ ਦੋ ਟਾਈਮ ਦੀ ਰੋਟੀ ਖਾਧੀ ਦਾ ਚਿਚਪਾਤੀ ਤੇ ਰਾਈਸ ਬਣਾਈ ਦੇ ਦਿੱਲੀ ਅੱਛਾ ਤੇ ਇਹ ਨਾਲ ਇਹਦੇ ਬ੍ਰਦਰ ਵੀ ਨੇ ਉਹਨਾਂ ਨੇ ਵੀ ਗੱਲਬਾਤ ਕਰ ਲੈਨੇ ਆ ਇਹ ਨਾਲ ਮੌਜੂਦ ਨੇ ਜਿਹੜੇ ਨਾਲ ਦੋਵੇਂ ਭੈਣ ਭਰਾ ਇਕੱਠੇ ਕੰਮ ਕਰਦੇ ਨੇ ਸਸਕਾ ਭਾਜੀ ਅੱਛੀ ਗੱਲ ਸਰ ਭਾਜੀ ਕੀ ਨਾਮ ਹੈ ਤੁਹਾਡਾ ਸਰ rahul gill ਸਰ ਭਾਜੀ ਕਿਸ ਤਰ੍ਹਾਂ ਦੇਦੋਗੇ ਤੁਹਾਡੀ ਸਿਸਟਰ ਵੱਲੋਂ ਜਿਹੜਾ ਹੈ ਕਿ ਇਹ ਕੰਮ ਸ਼ੁਰੂ ਕੀਤਾ ਗਿਆ ਸੇਵਾ ਭਾਵਨਾ ਦਾ ਦੇਖਿਆ ਜਾਵੇ ਅਕਸਰ ਲੋਕੀ ਘਰੇ ਕੁੱਤੇ ਰੱਖ ਕੇ ਨਹੀਂ ਰਾਜੀ ਹੁੰਦੇ ਤੇ ਆਪਾਂ ਤੇ ਤੂੰ ਕਿੰਨੇ ਕੇ ਸੇਵਾ ਕਰ ਰਹੇ ਸਰ ਇਹ ਸਾਡੇ ਜੀ ਹੈਗੇ ਸਾਡੇ ਸਾਡੇ ਬੱਚੇ ਆ ਸਰ ਇਹ ਡੋਗ ਨਹੀਂ ਇਹ ਬੱਚੇ ਆ ਸਰ ਹਾਂਜੀ ਹਾਂਜੀ ਇਹਨਾਂ ਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ ਜਿਹੜੇ ਕੰਮ ਸਰਕਾਰਾਂ ਦੇ ਸਰਕਾਰਾਂ ਨਹੀਂ ਕਰਦੀਆਂ ਸਰ ਇਹ ਕੰਮ ਸਰਕਾਰਾਂ ਦੇ ਆ ਤੇ ਤਿੱਕ ਕਿੰਨਾ ਕਿਸ ਤਰ੍ਹਾਂ ਦੇਖ ਤੋਂ ਪਾਜੀ ਇੰਨਾ ਲੰਬਾ ਸਮਾਂ ਹੈਗਾ ਵਾ ਕਾ ਸੇਵਾ ਕਰਦੇ ਨੂੰ ਆਂਦੇ ਨੂੰ ਹੋ ਗਏ ਨੇ ਪਰ ਕਿਤਨਾ ਕਿਤੇ ਸਰਕਾਰ ਹਲੇ ਵੀ ਨਹੀਂ ਸੁਣਦੀ ਵੀ ਨਹੀਂ ਸੁਣਦੀ ਵੀ ਸਰ ਅੱਜ ਕੱਲ ਕੋਈ ਸਰਕਾਰ ਨੇ ਇੰਨੀ ਸਾਡੀਆ ਵੀਡੀਓ ਚੱਲੀ ਆ ਪੀਟੀਸੀ ਨਿਊਜ਼ ਇੰਡੀਆ ਲੀਵ ਜਲ ਤੇ ਬੜੇ ਚੈਨਲਾਂ ਤੇ ਸਾਡੀ ਖਬਰ ਚੱਲੀ ਆ ਪਰ ਹੱਦ ਤੱਕ ਕੋਈ ਸਰਕਾਰ ਦਾ ਕੋਈ ਨਹੀਂ ਆਇਆ ਸਾਨੂੰ ਅਪਰੀਸ਼ੀਏਟ ਕਰਨ ਵਾਸਤੇ ਅੱਛਾ ਤੇ ਪਾਜੀ ਦੇਖਿਆ ਜਾਵੇ ਕਿ ਤੁਸੀਂ ਹਮੇਸ਼ਾ ਡੌਗਸ ਨੂੰ ਅੱਗੇ ਬਾਹਰੋਂ ਵੀ ਰੈਸਕਿਊ ਕਰਦੇ ਜੀ ਸਰ ਜਿੱਥੇ ਜਿੱਥੋਂ ਇਹ ਮੜਾ ਪਤਲੀ ਘਾਰ ਹੋ ਗਿਆ ਹਾਲਗੇਟ ਹੋ ਗਿਆ ਤੇ ਦਾ ਵੀ ਲਾਗੇ ਜਿਹੜੇ ਵੀ ਲਾਗੇ ਚੱਲ ਜੈਣੇ ਫੋਨ ਆਇਂਦੀ ਸਾਨੂੰ ਕੋਲ ਆਂਦੀ ਇੱਥੇ ਡੋਗ ਪਿਆ ਤੇ ਆਪੋ ਉਸੇ ਟਾਈਮ ਜਾ ਕੇ ਆਪ ਰੈਕਸ ਕਰਕੇ ਜੋਗੀ ਜਿੱਦਾਂ ਦੀ ਉਹਨੂੰ ਲੈ ਕੇ ਘਰ ਆਈਦਾ ਸਰ ਤੇ ਭਾਜੀ ਵੇਸੇ ਦੇਖਿਆ ਜਾਵੇ ਕਿਸ ਤਰ੍ਹਾਂ ਮਨ ਦੇ ਵਿੱਚ ਭਾਵਨਾ ਆਉਂਦੀ ਆ ਜਿਵੇਂ ਲੋਕੀ ਹੋਈ ਮੈਂ ਸੇਮ ਸਵਾਲ ਦੀਦੀ ਵਾਲੇ ਪੁੱਛਾਂਗਾ ਕਿ ਜਿਵੇਂ ਲੋਕੀ ਇਗਨੋਰ ਕਰਦੇ ਨੇ ਆਪਾਂ ਕਿਉਂ ਇਗਨੋਰ ਕਰਦੇ ਸਾਨੂੰ ਕਿ ਪਈ ਅੱਗੇ ਇਹ ਜਾ ਕੇ ਸੇਵਾ ਕਰੀ ਸਰ ਹੁਣ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਈ ਆ ਪਰ ਸਾਡਾ ਮਨ ਨਹੀਂ ਕਰਦਾ ਕਿ ਇਹਨਾਂ ਨੂੰ ਸੁਟਿਆ ਜਾਵੇ ਅੱਛਾ ਠੀਕ ਹੈ ਨੀ ਹਰ ਹੱਦ ਹਰ ਬੇਜਮਾਨ ਤੇ ਜਾਣੇਗੀ ਉਹਨਾਂ ਦੇ ਵੀ ਜਾਣੇਗੀ ਤੇ ਵੈਸੇ ਦੇਖਿਆ ਜਾਵੇ ਭਾਜੀ ਮੈਂ ਦੇਖ ਰਿਹਾ ਸੀ ਕਿ ਬੜੇ ਡੌਜ਼ ਨੇ ਤੁਸੀਂ ਬੈਡਾਂ ਤੇ ਵੀ ਰੱਖੇ ਹੋਏ ਨੇ ਜਾਂ ਹਨਾ ਕੁਰਸੀਆਂ ਤੇ ਲੋਕੀ ਤੇ ਮੇਸ਼ਾ ਕੁੱਤਨ ਥੱਲੇ ਰੱਖਦੇ ਨੇ ਤੁਸੀਂ ਉੱਤੇ ਰੱਖਿਆ ਹੈ ਤੇ ਤੁਹਾਡੇ ਤੁਹਾਨੂੰ ਨਹੀਂ ਕੋਈ ਕਰਦੇ ਕਿ ਉੱਚੀ ਨੀਚੇ ਜਾਂ ਕਿਸ ਤਰ੍ਹਾਂ ਕੀ ਕੁੱਤਨ ਥੱਲੇ ਰੱਖੀ ਹੈ ਤੁਹਾਡੇ ਮਨਚ ਨਹੀਂ ਹੁੰਦਾ ਸਰ ਕੁੱਤੇ ਸਾਡੇ ਨਾਲ ਹੀ ਸੌਂਦੇ ਸਾਡੇ ਫੈਮਿਲੀ ਮੈਂਬਰ ਹੈ ਸਰ ਇਸ ਜੀ ਦੇ ਨਾਲ ਹੀ ਕੁੱਤੇ ਸੌਂਦੇ ਸਾਡੇ ਵੇਸੀ ਲੱਗੇ ਹੋਏ ਐਸੀ ਹੇ ਥੱਲੇ ਰਹਿੰਦੇ ਪੱਖੇ ਕੁਲਾ ਲੱਗੇ ਹੋਏ ਆ ਇਹ ਨਾਲ ਹੀ ਸੌਂਦੇ ਸਾਡੇ ਨਾਲ ਹੀ ਸੌਂਦੇ ਪਈ ਆ ਅੱਛਾ ਪਾਜੀ ਵੇਖਣੇ ਦੀ ਕਹਿੰਦੇ ਤੁਸੀਂ ਵੀ ਨਾਲ ਮਦਦ ਕਰਦੇ ਦੀਦੀ ਜੀ ਹਾਂਜੀ ਹਾਂਜੀ ਸਰ ਜੀ ਭਾਈ ਜਿੱਥੇ ਡੋਗ ਆਈ ਜ ਪਹਿਲਾ ਫੋਨ ਆਇੰਦਾ ਕਿ ਆ ਜਗ੍ਹਾ ਡੋਗ ਗਿਆ ਫਲਾਨੀ ਜਗ੍ਹਾ ਹੁਣ ਵੀ ਮੈਂ ਡੋਗ ਵੇਖਣ ਗਿਆ ਸੀ ਉਥੋਂ ਡੋਗ ਫੜ ਕੇ ਲਿਆ ਆਂ ਸੀ ਤੇ ਇੱਕ ਕੁੱਤਾ ਆ ਹੀ ਵਿਸ਼ੇ ਹੱਤਾ ਆ ਪਹਿਲਾਂ ਉਹਨੂੰ ਕੀੜੇ ਪੈ ਗਏ ਸੀ ਕੁੱਤੇ ਨੂੰ ਅੱਛਾ ਠੀਕ ਆ ਕੋਈ ਬੋਲੇ ਤੇ ਪਾ ਕੇ ਪੁੱਤਲੀ ਘਾਹ ਸੁੱਟ ਗਿਆ ਸੀ ਬੰਦ ਕਰਕੇ ਬੋਰਾ ਤੇ ਉਹਨੂੰ ਲਿਆਂਦਾ ਉਹ ਪੂਰਾ ਗਲਿਆ ਪਿਆ ਸੀ ਪਰ ਉਹਨੂੰ ਸਹੀ ਕੀਤਾ ਹੁਣ ਉੱਤਰਿਆ ਫਿਰਦਾ ਹੈ ਤੇ ਭਾਜੀ ਵੈਸੇ ਦੇਖਿਆ ਜਾਵੇ ਤੁਸੀਂ ਸੇਵਾ ਭਾਵਨਾ ਸ਼ੁਰੂ ਕੀਤੀ ਆ ਅਗਰ ਕਿਸੇ ਨੇ ਸੇਵਾ ਭਾਵਨਾ ਕਰਨੀ ਹੋਵੇ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਜਾਂ ਕਿਸੇ ਨੇ ਰੈਸਕਿਊ ਕਰਨਾ ਹੋਵੇ ਸਾਡਾ ਨੰਬਰ ਹੈਗਾ ਨੰਬਰ ਬੋਲ ਦੋ ਜੀ ਹਾਡਾ ਨੰਬਰ ਹੈਗਾ 8360976467 83609764 ਨੰਬਰ ਹੈ ਤੇ ਪਲੀਜ਼ ਤੁਸੀਂ ਇੱਥੇ ਕੰਟੈਕਟ ਕਰਕੇ ਸਾਨੂੰ ਡੌਗਸ ਦੀ ਲੋਕੇਸ਼ਨ ਵਗੈਰਾ ਦੱਸ ਸਕਦੇ ਹੋ ਤਾਂ ਕਿ ਆਪਾਂ ਬੱਚਾ ਰੈਸਕਿਊ ਕਰਕੇ ਦੇਖ ਸਕਦੇ ਕੀ ਹੋਇਆ ਤੇ ਉਹਦਾ ਪੂਰਾ ਟ੍ਰੀਟਮੈਂਟ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਤਾਂ ਬੱਤੇ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦਿਖਾਏ ਨੇ ਪੰਪਰਾਨੀ ਜਿਹੜੇ ਸੇਵਾ ਕਰ ਰਹੇ ਨੇ ਅਕਸਰ ਹੀ ਦੇਖਿਆ ਜਾਵੇ ਤਾਂ ਜਿਹੜੇ ਲੋਗ ਨੇ ਕੁੱਤਿਆਂ ਨੂੰ ਭਜਦੇ ਨੇ ਪਰ ਇਹ ਜਿਹੜੇ ਨੇ ਪੰਪਰਾ ਜਿਹੜੇ ਇਹ ਕੁੱਤਿਆਂ ਨੂੰ ਜਿਹੜਾ ਰੱਖ ਕੇ ਆਪਣੇ ਕੋਲ ਰੱਖਦੇ ਨੇ ਸੇਵਾ ਕਰਦੇ ਨੇ ਦੇਖਿਆ ਜਾਵੇ ਅਸੀਂ ਵੀ ਲੋਕਾਂ ਨੂੰ ਇਹੀ ਆਸ ਕਰਦੇ ਆਂ ਸਰਕਾਰਾਂ ਨੂੰ ਇਹੀ ਆਸ ਕਰਦੇ ਆਂ ਕਿ ਜਿੱਥੇ ਅਸੀਂ ਕਰੋੜਾਂ ਰੁਪਇਆ ਹਰ ਇੱਕ ਚੀਜ਼ ਤੇ ਖਰਚਦੇ ਆਂ ਤੇ ਨਾ ਵਾਰਾ ਕੁੱਤਿਆਂ ਤੇ ਕਿਉਂ ਨਹੀਂ ਖਰਚਦੇ ਤੇ ਦੀਦੀ ਨੇ ਇੱਕ ਹੋਰ ਸਲਾਹ ਦਿੱਤੀ ਬਹੁਤ ਵਧੀਆ ਕਿ ਅਸੀਂ 30 35 35 ਲੱਖਾਂ ਲੱਖਾਂ ਦੇ ਹਜ਼ਾਰ ਦੇ ਕੁੱਤੇ ਜਿਹੜੇ ਆਸੀਂ ਰੱਖਦੇ ਆਂ ਇਸ ਚੰਗਾ ਸਟਰੀਟ ਡੌਗ ਕਿਉਂ ਨਹੀਂ ਰੱਖ ਲੈਨੇ ਸਟਰੀਟ ਡੌਗ ਰੱਖਾਂਗੇ ਨਾ ਸੰਖਿਆ ਵੀ ਘੱਟ ਹੋਵੇਗੀ ਨਾਲੇ ਜਿਹੜਾ ਕਿ ਜਿਹੜਾ ਵਧਣ ਦੀ ਖਬਰ ਆ ਰੋਜ਼ ਆਉਂਦੀ ਆ ਉਹ ਵੀ ਕਿਸੇ ਨਾ ਕਿਸੇ ਘੱਟ ਹੋਵੇਗੀ ਤੇ ਇਹਨਾਂ ਨੇ ਨੰਬਰ ਦਿੱਤਾ ਵਾ ਆਪਣਾ ਜੇ ਤੁਸੀਂ ਕਿਸੇ ਵੀ ਡੌਗ ਨੂੰ ਜੋ ਹੈ ਕਿ ਰੈਸਕਿਊ ਕਰਾਣਾ ਚਾਹੁੰਦੇ ਹੋ ਜਾਂ ਫਿਰ ਬਦੇ ਕੰਟੈਕਟ ਕਰ ਸਕਦੇ ਹੋ ਤੇ ਇਹ ਤੁਹਾਨੂੰ ਜ਼ਰੂਰ ਰابطਾ ਕਰਨਗੇ ਮੈਨੂੰ ਦਿਓ ਚਾਰਜਰ ਵੰਚਪ ਸਿੰਘ ਕਵਲ ਸਿਟੀ ਹੈਡਲਾਈਨ ਅੰਮ੍ਰਿਤਸਰ